ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਹੁਣ ਅੱਜ ਅਸੀਂ ਇੱਕ ਜੋ ਜੁਗਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਮਹੱਤਵਪੂਰਨ ਜੁਗਤੀ, ਉਹ ਹੈ ਸੰਗਤ ਦੀ। ਮਨੁੱਖ ਦੀ ਸੰਗਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਸੰਗਤ ਦੇ ਨਾਲ ਉਸ ਨੂੰ ਸੰਸਾਰ ਦੇ ਵਿੱਚ ਕੀ ਫਲ ਪ੍ਰਾਪਤ ਹੁੰਦਾ, ਕੀ ਨੁਕਸਾਨ ਹੁੰਦਾ, ਤੇ ਸੰਗਤ ਦੇ ਵਿੱਚ ਨਾ ਜਾਣ ਦੇ ਨਾਲ ਅਧਿਆਤਮਕ ਜੀਵਨ ਵਿੱਚ ਕੀ ਨੁਕਸਾਨ ਹੁੰਦਾ, ਤੇ ਜੇ ਸੰਗਤ ਵਿੱਚ ਅਸੀਂ ਜਾਂਦੇ ਹਾਂ ਤਾਂ ਸਾਨੂੰ ਕੀ ਫਲ ਪ੍ਰਾਪਤ ਹੁੰਦਾ, ਉਸ ਬਾਰੇ ਅੱਜ ਅਸੀਂ ਵਿਚਾਰ ਕਰਾਂਗੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸੰਗਤਾਂ ਨਾਲ ਇਹ ਵਿਚਾਰ ਅਸੀਂ ਸਾਂਝੇ ਕਰਾਂਗੇ। ਗੁਰੂ ਸਾਹਿਬ ਕਹਿ ਰਹੇ ਹਨ ਕਿ ਸੰਗਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤੇ ਸੰਗਤ ਦਾ ਨੁਕਸਾਨ ਕੀ ਆ, ਚੰਗੀ ਦਾ ਤੇ ਮਾੜੀ ਦਾ। ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ। ਇਹ ਸ਼ਲੋਕ ਵਾਰਾਂ ਤੇ ਵਧੀਕ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਬਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚੌਦਾਂ ਸੌ ਤੇਰਾਂ ਤੇ ਸੁਭਾਇਮਾਨ ਹੈ। ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੈ ਮਿੱਤ। ਕਿ ਜੇ ਅਸੀਂ ਮਨਮੁਖਾਂ ਨਾਲ ਦੋਸਤੀ ਕਰਾਂਗੇ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੇ ਨਾਲ ਆਪਾਂ ਦੋਸਤੀ ਕਰਾਂਗੇ, ਤੇ ਫਿਰ ਸਾਨੂੰ ਕਿਸ ਤਰ੍ਹਾਂ ਇਸ ਜੀਵਨ ਵਿੱਚ ਕੋਈ ਪ੍ਰਾਪਤੀ ਹੋਵੇਗੀ। ਸਾਨੂੰ ਪ੍ਰਾਪਤੀ ਹੋਣੀ ਆ ਤਾਂ ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿੱਤ। ਗੁਰਮੁਖ ਸੋ ਕਰ ਦੋਸਤੀ, ਕਿ ਜੇ ਪ੍ਰਾਣੀ ਗੁਰਮੁਖਾਂ ਦੀ ਗੁਰਮੁਖਾਂ ਦੀ ਸੰਗਤ ਕਰੇਗਾ, ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵਾਂ ਦੀ, ਪ੍ਰਾਣੀਆਂ ਦੀ ਮਿੱਤਰਤਾ ਬਣਾ, ਉਹਨਾਂ ਨਾਲ ਮਿੱਤਰਤਾ ਬਣਾਏਗਾ, ਤਾਂ ਫਿਰ ਗੁਰੂ ਨਾਲ ਚਿੱਤ ਜੁੜਨਾ ਆਸਾਨ ਹੋ ਜਾਏਗਾ। ਫਿਰ ਉਸ ਜੀਵ ਦਾ ਵੀ ਗੁਰੂ ਨਾਲ ਚਿੱਤ ਜੁੜ ਜਾਏਗਾ ਤੇ ਉਸ ਨੂੰ ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵੀ ਮਿੱਤ। ਤੇ ਫਿਰ ਉਸ ਦਾ ਜਨਮ ਮਰਨ ਦਾ ਗੇੜ ਵੀ ਜਿਹੜਾ ਆ ਉਹ ਜੜ੍ਹ ਤੋਂ ਵੱਢਿਆ ਜਾਏਗਾ। ਜੰਮਣ ਮਰਨ ਕਾ ਮੂਲ, ਮੂਲ ਕਾ ਜੜ੍ਹ, ਤੇ ਜੜ੍ਹ ਤੋਂ ਹੀ ਉਸ ਦਾ ਜਨਮ ਮਰਨ ਉਸ ਪ੍ਰਾਣੀ ਦਾ ਕੱਟਿਆ ਜਾਵੇਗਾ। ਉਸ ਨੂੰ ਸਦਾ ਸੁੱਖ ਹੀ ਸੁੱਖ ਪ੍ਰਾਪਤ ਹੋਵੇਗਾ, ਆਨੰਦ ਹੀ ਆਨੰਦ ਉਸ ਦੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਹੋਵੇਗਾ। ਤੇ ਜੇ ਅਸੀਂ ਆਪਣੇ ਕਾਰੋਬਾਰ ਵੱਲ ਝਾਤੀ ਮਾਰੀਏ ਤੇ ਜੇ ਅਸੀਂ ਵਿਕਾਰਾਂ ਵਿੱਚ ਫਸੇ ਹੋਏ ਮਨੁੱਖਾਂ ਦੇ ਨਾਲ ਦੋਸਤੀ ਪਾਵਾਂਗੇ ਤਾਂ ਅਸੀਂ ਆਪਣੇ ਕਾਰੋਬਾਰ ਨੂੰ ਵੀ ਪੂਰੀ ਤਰ੍ਹਾਂ ਨਹੀਂ ਸਾਂਭ ਸਕਾਂਗੇ। ਉਹ ਕਾਰੋਬਾਰ ਸਾਡੇ ਹੱਥਾਂ ਵਿੱਚੋਂ ਆਸਤੇ ਆਸਤੇ ਖਿਸਕਦਾ ਜਾਵੇਗਾ, ਕਿਉਂਕਿ ਅਸੀਂ ਉਸ ਆਪਣੇ ਕਾਰੋਬਾਰ ਨੂੰ ਪੂਰਾ ਸਮਾਂ ਨਹੀਂ ਦੇ ਪਾਵਾਂਗੇ। ਤਾਂ ਫਿਰ ਸਾਡੇ ਕਾਰੋਬਾਰ ਵਿੱਚ ਵੀ ਸਾਨੂੰ ਸੰਸਾਰਕ ਜੋ ਪਦਾਰਥਾਂ ਦੀਆਂ ਲੋੜਾਂ ਆ, ਸਾਡੇ ਜੋ ਜ਼ਿੰਮੇਵਾਰੀਆਂ ਸਾਡੀਆਂ, ਪਰਿਵਾਰ ਆ ਸਾਡਾ, ਅਸੀਂ ਉਸ ਨੂੰ ਪੂਰਾ ਸਮਾਂ ਨਹੀਂ ਦੇਵਾਂਗੇ ਤਾਂ ਫਿਰ ਪਰਿਵਾਰ ਦੇ ਵਿੱਚ ਖੁਸ਼ੀ ਕਿਸ ਤਰ੍ਹਾਂ ਪ੍ਰਾਪਤ ਹੋਵੇਗੀ? ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸੋਰਠ ਰਾਗ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਛੇ ਸੌ ਵੀਹ ਤੇ ਸਾਨੂੰ ਉਪਦੇਸ਼ ਦੇ ਰਹੇ ਹਨ ਕਿ ਉਸ ਗੁਰੂ ਤੇ ਪੂਰਨ ਭਰੋਸਾ ਰੱਖ। ਭਰੋਸਾ ਤੇ ਸੰਗਤ, ਸਮੇਂ ਦੀ ਕਦਰ, ਇਹ ਜੁਗਤੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾ ਰਹੇ ਹਨ। ਇਹਨਾਂ ਜੁਗਤੀਆਂ ਦੇ ਉੱਤੇ ਚੱਲਦੇ ਹੋਏ ਅਸੀਂ ਆਪਣੇ ਇਸ ਜੀਵਨ ਦੇ ਮਨੋਰਥ ਨੂੰ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਤੇ ਸੰਸਾਰ ਤੋਂ ਜਾਣ ਲੱਗਿਆਂ ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਂਦੇ ਹੋਏ ਉਸ ਦੀ ਦਰਗਾਹ ਦੇ ਵਿੱਚ ਮਾਣ ਸਤਿਕਾਰ ਹਾਸਲ ਕਰਾਂਗੇ। ਗੁਰੂ ਸਾਹਿਬ ਕਹਿ ਰਹੇ ਹਨ ਕਿ ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਕਿ ਜੇ ਤੁਸੀਂ ਇਸ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਸ਼ਬਦ ਗੁਰੂ ਤੇ ਪੂਰਨ ਭਰੋਸਾ ਰੱਖੋਗੇ ਤਾਂ ਫਿਰ ਉਹ ਪਰਮਾਤਮਾ ਤੁਹਾਡੀ ਹਰ ਪਲ ਰੱਖਿਆ ਕਰੇਗਾ। ਮੇਰਾ ਸਤਿਗੁਰ ਰਖਵਾਲਾ ਵਾ। ਜਦੋਂ ਸਾਨੂੰ ਇਹ ਸਮਝ ਆ ਜਾਵੇਗੀ ਕਿ ਸਾਨੂੰ ਉਹ ਪਰਮਾਤਮਾ ਪਲ ਪਲ ਤੇ ਅਗਵਾਈ ਦੇ ਰਿਹਾ, ਉਹ ਪਲ ਪਲ ਤੇ ਸਾਡੀ ਰਾਖੀ ਕਰ ਰਿਹਾ, ਤਾਂ ਫਿਰ ਅਸੀਂ ਆਪਣੇ ਜੀਵਨ ਵਿੱਚ ਸਫਲਤਾ ਹਾਸਲ ਕਰ ਸਕਾਂਗੇ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਜੇ ਗੁਰੂ ਦੀ ਸ਼ਰਨ ਵਿੱਚ ਜਾ ਕੇ, ਗੁਰੂ ਦੀ ਸੰਗਤ ਕਰਕੇ, ਅਸੀਂ ਆਪਣੇ ਜੀਵਨ ਮਨੋਰਥ ਨੂੰ ਸਫਲਾ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਪ੍ਰਭੂ ਪੂਰਨ ਕਿਰਪਾ ਕਰਕੇ ਤੁਹਾਨੂੰ ਹੱਥ ਦੇ ਕੇ ਬਚਾ ਲੈਂਦਾ ਤੇ ਉਹ ਆਪਣੇ ਬਾਲਕ ਨੂੰ ਕਦੇ ਕਿਤੇ ਸ਼ਰਮਿੰਦਾ ਨਹੀਂ ਹੋਣ ਦਿੰਦਾ, ਕਿਤੇ ਉਸ ਦੀ ਉਹ, ਕਿਉਂਕਿ ਉਹ ਲਾਜ ਪਤ ਦਾ ਰਖਵਾਲਾ ਆ, ਇੱਜ਼ਤ ਦਾ ਰਖਵਾਲਾ ਆ। ਜੇ ਤੁਸੀਂ ਗੁਰੂ ਦੀ ਸੰਗਤ ਵਿੱਚ ਗੁਰੂ ਨੂੰ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਜੇ ਆਪਾਂ ਆਪਣਾ ਸਭ ਕੁਛ ਉਸ ਪਰਮਾਤਮਾ ਦੇ ਹਵਾਲੇ ਵਿੱਚ ਉਸ ਹਵਾਲੇ ਕਰ ਦਿਆਂਗੇ, ਉਸ ਪਰਮਾਤਮਾ ਦੇ ਭਾਣੇ ਵਿੱਚ ਰਵਾਂਗੇ, ਤਾਂ ਫਿਰ ਸਾਡੀ ਪਲ ਪਲ ਤੇ ਉਹ ਇੱਜ਼ਤ ਬਚਾਉਣ ਲਈ ਆਪ ਰਖਵਾਲਾ ਹੋ ਜਾਂਦਾ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਫਿਰ ਉਹ ਦੁੱਖਾਂ ਕਲੇਸ਼ਾਂ ਤੋਂ ਵੀ ਬਚਾ ਕੇ ਰੱਖਦਾ ਆ ਤੇ ਆਪ ਪਰਮਾਤਮਾ ਜਿਹੜਾ ਉਹ ਸਾਡੀ ਲਾਜ ਰੱਖਦਾ ਆ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਜੇ ਅਸੀਂ ਸਾਧ ਸੰਗਤ, ਚੰਗਿਆਂ ਦੀ ਸੰਗਤ, ਸਾਧ ਦੀ ਸੰਗਤ, ਸੰਤਾਂ ਦੀ ਸੰਗਤ ਕਰਾਂਗੇ, ਗੁਣਾਂ ਵਾਲਿਆਂ ਦੀ ਸੰਗਤ ਕਰਾਂਗੇ, ਤਾਂ ਸਾਰੇ ਫਲ ਜਿਹੜੇ ਆ ਸਾਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੋ ਜਾਣਗੇ। ਹਲਤ ਪਲਤ ਪ੍ਰਭ ਦੋਵੇਂ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਫਿਰ ਉਹ ਪਰਮਾਤਮਾ ਉਹ ਸਾਡੇ ਗੁਣ ਤੇ ਔਗਣ ਨਹੀਂ ਵਿਚਾਰਦਾ। ਹਲਤ ਪਲਤ ਪ੍ਰਭ ਦੋਵੇਂ, ਹਲਤ ਤੇ ਪਲਤ, ਇਸ ਸੰਸਾਰ ਵਿੱਚ ਵੀ ਤੇ ਅਗਲੇ ਸੰਸਾਰ ਵਿੱਚ ਵੀ। ਹਲਤ ਇਹ ਤੇ ਪਲਤ ਪਰਲੋਕ, ਇਸ ਲੋਕ ਵਿੱਚ ਵੀ, ਇਸ ਸੰਸਾਰ ਵਿੱਚ ਵਿਚਰਦੇ ਹੋਇਆਂ ਵੀ ਪ੍ਰਭ ਦੋਵੇਂ ਸਵਾਰੇ, ਸਾਡੇ ਦੋਵੇਂ ਲੋਕ ਜਿਹੜੇ ਆ ਸਵਰ ਜਾਣਗੇ। ਸਾਨੂੰ ਸੰਸਾਰਕ ਜੀਵਨ ਜਿਉਂਦਿਆਂ ਹੋਇਆਂ ਵੀ ਉਸ ਪਰਮਾਤਮਾ ਦੀਆਂ ਪੂਰੀਆਂ ਬਖਸ਼ਿਸ਼ਾਂ ਦੇ ਨਾਲ ਪੂਰਨ ਤੌਰ ਤੇ ਗ੍ਰਸਤੀ ਜੀਵਨ ਵਿੱਚ ਵੀ ਸਫਲਤਾ ਪ੍ਰਾਪਤ ਹੋਵੇਗੀ। ਤੇ ਜਦੋਂ ਜੀਵ ਇੱਥੋਂ ਜਾਵੇਗਾ ਤਾਂ ਉਹ ਅਗਲੇ ਲੋਕ ਦੇ ਵਿੱਚ ਵੀ ਪਰਮਾਤਮਾ ਆਪ ਸਹਾਈ ਹੋਵੇਗਾ। ਫਿਰ ਹਮਰਾ ਗੁਣ ਅਵਗੁਣ ਨਾ ਵਿਚਾਰਿਆ, ਜਦੋਂ ਅਸੀਂ ਉਸ ਤੇ ਹੋ ਜਾਵਾਂਗੇ ਤੇ ਫਿਰ ਉਹ ਸਾਡੇ ਗੁਣ ਜਿਹੜੇ ਆ ਜਾਂ ਔਗਣ ਜਿਹੜੇ ਆ ਉਹ ਪਰਮਾਤਮਾ ਬਖਸ਼ ਦਿੰਦਾ ਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਅਟਲ ਬਚਨ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਹਨ ਕਿ ਇਹ ਹੇ ਨਾਨਕ, ਅਟਲ ਬਚਨ ਨਾਨਕ ਆਖਦਾ ਹੈ ਕਿ ਗੁਰੂ ਤੇਰਾ ਬਚਨ ਕਦੇ ਟਲਣ ਵਾਲਾ ਨਹੀਂ। ਪਰਮਾਤਮਾ ਜੀਵ ਦਾ ਲੋਕ ਤੇ ਪਰਲੋਕ ਵਿੱਚ ਰਾਖਾ ਹੈ। ਤੂੰ ਆਪਣੀਆਂ ਬਰਕਤਾਂ ਵਾਲਾ ਹੱਥ ਅਸਾਂ ਜੀਵਾਂ ਦੇ ਮੱਥੇ ਉੱਤੇ ਹਮੇਸ਼ਾ ਰੱਖਣਾ। ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ, ਕਿ ਉਹ ਪਰਮਾਤਮਾ ਸਦਾ ਫਿਰ ਉਸ ਜੀਵ ਦੇ ਮਸਤਕ ਤੇ, ਉਸ ਦੇ ਸਿਰ ਦੇ ਉੱਪਰ ਬਰਕਤਾਂ ਵਾਲਾ ਹੱਥ ਰੱਖਦਾ ਹੈ। ਚਾਹੇ ਉਹ ਸੰਸਾਰ ਦੇ ਵਿੱਚ ਵਿਚਰ ਰਿਹਾ ਹੋਵੇ, ਗ੍ਰਹਿਸਤੀ ਜੀਵਨ ਜੀ ਰਿਹਾ ਹੋਵੇ, ਤਾਂ ਵੀ ਉਸ ਦੀਆਂ ਬਰਕਤਾਂ ਨਾਲ, ਉਸ ਦੀ ਬਖਸ਼ਿਸ਼ ਨਾਲ ਜੀਵਨ ਸੁਖਾਲਾ ਰਹਿੰਦਾ ਹੈ। ਤੇ ਉਹ ਮਨੁੱਖ ਅਗਲੇ ਪੰਥ ਤੇ, ਅਗਲੇ ਪੰਧ ਤੇ ਜਾਂਦਾ ਹੋਇਆ ਦਰਗਾਹ ਦੇ ਵਿੱਚ ਵੀ ਪੂਰਨ ਤੌਰ ਤੇ ਮਾਣ ਸਤਿਕਾਰ ਹਾਸਲ ਕਰਦਾ ਹੈ। ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸੋਰਠ ਰਾਗ ਵਿੱਚ ਛੇ ਸੌ ਉਣੰਜਾ ਅੰਗ ਤੇ ਉਹਨਾਂ ਦੀ ਉਹਨਾਂ ਦੇ ਮੁਖਾਰ ਬਿੰਦ ਤੋਂ ਉਚਾਰੀ ਗਈ ਬਾਣੀ ਦਰਜ ਹੈ। ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਕਿ ਜੇ ਅਸੀਂ ਚੰਗੀ ਸੰਗਤ ਕਰਾਂਗੇ ਤਾਂ ਉਸ ਦੇ ਨਾਲ ਸਾਨੂੰ ਕੀ ਪ੍ਰਾਪਤ ਹੋਵੇਗਾ, ਉਹ ਆਪਾਂ ਉੱਪਰ ਹੁਣੇ ਵਿਚਾਰ ਕਰਕੇ ਆਏ ਹਾਂ। ਤੇ ਜੇ ਅਸੀਂ ਬੁਰੀ ਸੰਗਤ ਵਿੱਚ ਫਸ ਜਾਵਾਂਗੇ ਤੇ ਫਿਰ ਸਾਡਾ ਕੀ ਅਸਰ ਹੋਵੇਗਾ। ਹੁਣ ਆਪਾਂ ਇਸ ਸ਼ਬਦ ਦੇ ਵਿੱਚੋਂ ਗੁਰੂ ਅਮਰਦਾਸ ਜੀ ਦੇ ਸ਼ਬਦ ਜੋ ਸਾਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਹਨ ਤੇ ਜੋ ਬੁਰੀ ਸੰਗਤ ਵਾਲੇ ਉਹ ਕੀ ਕਰਦੇ ਹਨ, ਉਸ ਦੀ ਵਿਚਾਰ ਕਰਦੇ ਹਾਂ। ਮਹੱਲਾ ਤੀਜਾ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ, ਮਰ ਜੰਮੇ ਵਾਰੂ ਵਾਰ। ਕਿ ਜੋ ਸਾਧ ਸੰਗਤ ਵਿੱਚ ਆਉਣਾ ਤੇ ਕੀ, ਜੋ ਉਸ ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਨਾਲ ਵੈਰ ਕਮਾਉਂਦੇ ਹਨ, ਪੁੱਠਾ ਸਿੱਧਾ ਬੋਲਦੇ ਹਨ, ਉਹਨਾਂ ਦਾ ਮੋਹ ਕਿਹਨਾਂ ਨਾਲ ਹੈ? ਦੁਸ਼ਟਾਂ ਨਾਲ ਮੋਹ ਪਿਆਰ ਤੇ ਬੁਰੀ ਸੰਗਤ ਵਾਲਿਆਂ ਨਾਲ ਉਹਨਾਂ ਨੇ ਪਿਆਰ ਪਾਇਆ ਹੋਇਆ ਹੈ ਤੇ ਚੰਗੇ ਗੁਣਾਂ ਵਾਲੇ ਸੰਤ ਮਹਾਂਪੁਰਸ਼ਾਂ ਦੀ ਉਹ ਨਿੰਦਿਆ ਕਰਦੇ ਹਨ, ਉਹਨਾਂ ਨਾਲ ਵੈਰ ਕਮਾਉਂਦੇ ਹਨ। ਫਿਰ ਉਹਨਾਂ ਦਾ ਹਾਲ ਕੀ ਹੁੰਦਾ ਹੈ? ਅੱਗੇ ਪਿੱਛੇ ਸੁੱਖ ਨਹੀਂ, ਮਰ ਜੰਮਹਿ ਵਾਰੋ ਵਾਰ। ਉਹਨਾਂ ਨੂੰ ਨਾ ਇਸ ਸੰਸਾਰ ਦੇ ਵਿੱਚ ਸੁੱਖ ਮਿਲਦਾ ਤੇ ਨਾ ਹੀ ਉਹਨਾਂ ਨੂੰ ਉਸ ਧੁਰ ਦਰਗਾਹ ਦੇ ਵਿੱਚ ਜਾ ਕੇ ਮਾਣ ਪ੍ਰਾਪਤ ਹੁੰਦਾ ਹੈ। ਫਿਰ ਉਹਨਾਂ ਨੂੰ ਜੰਮਣ ਮਰਨ ਦੇ ਗੇੜ ਵਿੱਚ ਆਉਣਾ ਜਾਣਾ ਉਹਨਾਂ ਦਾ ਲੱਗਿਆ ਰਹਿੰਦਾ ਹੈ। ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ। ਫਿਰ ਇੱਕ ਤੇ ਉਹਨਾਂ ਦੀ ਜੋ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਆ, ਉਹਨਾਂ ਨੂੰ ਸ਼ਾਂਤ ਨਹੀਂ ਹੋਣ ਦਿੰਦੀ। ਤ੍ਰਿਸ਼ਨਾ ਕਦੇ ਨਾ ਬੁਝਈ, ਉਹਨਾਂ ਦੀ ਕਦੇ ਵੀ ਤ੍ਰਿਸ਼ਨਾ ਜਿਹੜੀ ਆ ਉਹ ਮੱਠੀ ਨਹੀਂ ਹੁੰਦੀ, ਬੁਝਦੀ ਨਹੀਂ। ਦੁਬਿਧਾ ਹੋਏ ਖੁਆਰ, ਤੇ ਉਹਨਾਂ ਦਾ ਮਨ ਦੁਚਿੱਤੀ ਵਿੱਚ ਪੈ ਕੇ ਖੁਆਰ ਹੋਇਆ ਰਹਿੰਦਾ ਹੈ। ਉਹਨਾਂ ਦਾ ਆਪਣੇ ਕਾਰੋਬਾਰ ਵਿੱਚ ਵੀ ਪੂਰੀ ਤਰ੍ਹਾਂ ਚਿੱਤ ਨਹੀਂ ਲੱਗਦਾ ਤੇ ਸਦਾ ਉਹ ਦੁੱਖ ਦੁੱਖ ਉਹਨਾਂ ਨੂੰ ਘੇਰੀ ਰੱਖਦੇ ਹਨ। ਉਹ ਹਮੇਸ਼ਾ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲਦੇ ਰਹਿੰਦੇ ਹਨ। ਮੂੰਹ ਕਾਲੇ ਤਿੰਨਾਂ ਨਿੰਦਕਾਂ, ਤਿਤ ਸੱਚੇ ਦਰਬਾਰ। ਨਾਨਕ ਨਾਮ ਵਿਹੂਣਿਆ, ਨਾ ਉਰਵਾਰ ਨਾ ਪਾਰ। ਮੂੰਹ ਕਾਲੇ ਤਿੰਨਾਂ ਨਿੰਦਕਾਂ, ਜਿਹੜੇ ਸੰਤ ਮਹਾਂਪੁਰਸ਼ ਗੁਣ ਗੁਣਾਂ ਵਾਲੇ ਜੀਵਾਂ ਦੀ, ਪ੍ਰਾਣੀਆਂ ਦੀ ਨਿੰਦਿਆ ਕਰਦੇ ਹਨ, ਉਹਨਾਂ ਦੇ ਅੰਤ ਵਿੱਚ ਮੂੰਹ ਕਾਲੇ ਹੁੰਦੇ ਹਨ। ਉਹਨਾਂ ਨੂੰ ਕਿਤੇ ਵੀ ਮਾਣ ਸਤਿਕਾਰ ਪ੍ਰਾਪਤ ਨਹੀਂ ਹੁੰਦਾ। ਤਿਤ ਸੱਚੇ ਦਰਬਾਰ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਦਾ ਮੂੰਹ ਕਾਲਾ ਕੀਤਾ ਜਾਂਦਾ ਹੈ। ਮੂੰਹ ਕਾਲੇ ਤਿੰਨਾਂ ਨਿੰਦਕਾਂ, ਉਹਨਾਂ ਦੇ ਮੂੰਹ ਕਾਲੇ ਹੁੰਦੇ ਹਨ ਕਿਉਂਕਿ ਸਦਾ ਬੁਰਾ ਬੋਲਦੇ ਹਨ, ਬੁਰਾ ਸੋਚਦੇ ਹਨ। ਤੇ ਇਸੇ ਤਰ੍ਹਾਂ ਹੀ ਕਈ ਵਾਰਾਂ ਫਿਰ ਸਾਡੇ ਜੋ ਸੰਸਾਰ ਵਿੱਚ ਕਾਰੋਬਾਰ ਆ, ਜਦੋਂ ਅਸੀਂ ਉਸ ਨੂੰ ਸੁਚੱਜੇ ਢੰਗ ਨਾਲ ਨਹੀਂ ਕਰਦੇ ਤਾਂ ਫਿਰ ਅਸੀਂ ਦੇਖਦੇ ਹਾਂ ਕਿ ਲੱਖਾਂ ਕਰੋੜਾਂ ਦੇ ਬਿਜ਼ਨਸ ਕਰਨ ਵਾਲੇ ਖਾਲੀ ਹੱਥ ਫਿਰ ਉਹਨਾਂ ਨੂੰ ਦੁੱਖ ਭੋਗਣਾ ਪੈਂਦਾ, ਸਾਰਾ ਕੁਛ ਉਹਨਾਂ ਦੇ ਹੱਥੋਂ ਜਾਂਦਾ ਰਹਿੰਦਾ। ਇਸ ਕਰਕੇ ਉਸ ਪਰਮਾਤਮਾ ਦੇ ਭੈ ਦੇ ਅੰਦਰ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਸਾਨੂੰ ਸੰਸਾਰ ਵਿੱਚ ਗ੍ਰਹਿਸਤੀ ਜੀਵਨ ਜਿਹੜਾ ਇਹਨੂੰ ਨਿਭਾਉਣਾ ਚਾਹੀਦਾ, ਵਕਤ ਦੀ ਕਦਰ ਕਰਨੀ ਚਾਹੀਦੀ ਹੈ, ਆਪਣੇ ਔਗਣ ਜਿਹੜੇ ਆ, ਬੁਰਾਈਆਂ, ਉਹਨਾਂ ਨੂੰ ਦੂਰ ਕਰਨਾ ਚਾਹੀਦਾ। ਨਾਨਕ ਨਾਮ ਵਿਹੂਣਿਆ, ਨਾ ਉਰਵਾਰ ਨਾ ਪਾਰ, ਤੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਣੇ ਚਾਹੀਦੇ ਆ। ਜੇ ਉਹ ਵੇਲਾ ਹੱਥੋਂ ਨਿਕਲ ਗਿਆ ਤੇ ਫਿਰ ਕੁਛ ਵੀ ਹੱਥ ਪੱਲੇ ਨਹੀਂ ਰਹਿ ਜਾਣਾ, ਕਿਉਂਕਿ ਅੰਮ੍ਰਿਤ ਵੇਲੇ ਹਰ ਧੰਨੈ, ਅੰਮ੍ਰਿਤ ਵੇਲੇ।
ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ ਉਹੀ ਫਲ ਲਿਆਉਂਦਾ ਆ। ਸੋ ਹਰ ਇੱਕ ਪੰਕਤੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਸਾਨੂੰ ਇਸ ਗ੍ਰਹਿਸਤੀ ਜੀਵਨ ਵਿੱਚ ਵਿਚਰਦਿਆਂ ਹੋਇਆਂ ਔਰ ਅਗਲੇ ਪੰਧ 'ਤੇ ਜਦੋਂ ਇਸ ਸੰਸਾਰ ਤੋਂ ਜਾਣਾ, ਸਾਨੂੰ ਪਲ ਪਲ ਸਾਡੀ ਅਗਵਾਈ ਕਰਦੀ ਹੈ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵਿਚਾਰਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ਬਦ ਗੁਰੂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਾਂਗੇ, ਤਾਂ ਅਸੀਂ ਦੋਨਾਂ ਲੋਕਾਂ ਦੇ ਵਿੱਚ ਹਲਤ ਪਲਤ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਪੂਰਨ ਤੌਰ 'ਤੇ ਕਾਮਯਾਬੀ ਹਾਸਲ ਕਰਨ ਕਰਦੇ ਹੋਏ ਆਪਣਾ ਇਹ ਜਨਮ ਸਫਲ ਕਰਾਂਗੇ। ਸੋ ਇਹ ਜੁਗਤੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਿਸ ਤਰ੍ਹਾਂ ਦੋਵਾਂ ਸੰਸਾਰਾਂ ਦੇ ਵਿੱਚ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਕਿਹੜੀਆਂ-ਕਿਹੜੀਆਂ ਜੁਗਤੀਆਂ ਦੱਸ ਰਹੇ ਹਨ ਤੇ ਉਹਨਾਂ ਜੁਗਤੀਆਂ ਦੀ ਅਸੀਂ ਸੰਭਾਲ ਕਿਸ ਤਰ੍ਹਾਂ ਕਰਨੀ ਆ, ਉਹਨਾਂ ਜੁਗਤੀਆਂ ਨੂੰ ਵਿਚਾਰਨਾ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਆਪਣੇ ਜੀਵਨ ਵਿੱਚ ਉਹਨਾਂ ਜੁਗਤੀਆਂ 'ਤੇ ਅਮਲ ਕਰਕੇ ਅਸੀਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਪਰੀਆ। ਇਹ ਜੋ ਸਾਨੂੰ ਸਮਾਂ ਮਿਲਿਆ, ਅਸੀਂ ਇਸ ਵਾਰੀ ਨੂੰ ਹੱਥੋਂ ਅਜਾਈਂ ਨਾ ਗਵਾਵਾਂਗੇ ਤੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਂਦੇ ਹੋਏ ਉਸ ਦੀ ਦਰਗਾਹ ਦੇ ਵਿੱਚ ਮਾਣ ਹਾਸਲ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਸੰਗਤ ਬਖਸ਼ਣ ਯੋਗ ਗੁਰੂ ਕਿਰਪਾ ਕਰਨ। ਸਾਨੂੰ ਇਹ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਜੁਗਤੀਆਂ ਦੱਸ ਰਹੇ ਹਨ, ਇਹਨਾਂ ਜੁਗਤੀਆਂ ਨੂੰ ਅਸੀਂ ਵਿਚਾਰਦੇ ਹੋਏ ਆਪਣੇ ਜੀਵਨ ਵਿੱਚ ਧਾਰਨ ਕਰਦੇ ਹੋਏ ਆਪਣੇ ਮਨੋਰਥ ਨੂੰ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।